ਮਾਈ ਰੀ ਅਰਿਓ ਪ੍ਰੇਮ ਕੀ ਖੋਰ।
ਇੱਥੇ ਮਹੱਲਾ ਸਾਰੰਗ ਮਹੱਲਾ ਪੰਜਵਾਂ ਕਰਤਾਰਪੁਰ ਵਾਲੇ ਸਰੂਪ ਵਿੱਚ ਵੀ ਨਹੀਂ ਹੈ, ਦਮਦਮੀ ਸਰੂਪ ਵਿੱਚ ਵੀ ਨਹੀਂ ਹੈ। ਇੱਥੇ ਜਿਵੇਂ ਪਿੱਛੇ ਬੈਦੋ ਨਵਾਈ ਭੈਣਾਂ ਨੂੰ ਭਾਈ ਮਾਰੂ ਵਿੱਚ ਨਹੀਂ ਸੀ ਰਚਿਆ, ਜਿਵੇਂ ਧਨਾਸਰੀ 'ਚ ਬੰਧਨ ਤੇ ਛੁਟਕਾਵਾ ਨਹੀਂ ਲਿਖਿਆ, ਇਵੇਂ ਇੱਥੇ ਵੀ ਮਹਾਰਾਜ ਨੇ ਆਪ ਹੀ ਲਿਖਾਇਆ। ਕਈ ਛਾਪੇ ਵਾਲੇ ਲੋਕ ਲਿਖ ਦਿੰਦੇ ਆ, ਜਿਵੇਂ ਬੰਧਨ ਤੇ ਛੁਟਕਾਵੇ ਵਿੱਚ ਵੀ ਇੱਕ ਬੀੜ 'ਚ ਛਪਿਆ ਹੋਇਆ ਇਸ ਪ੍ਰਕਾਰ, ਪਰ ਮਹਾਰਾਜ ਜੀ ਨੇ ਪਹਿਲਾਂ ਲਿਖਿਆ ਹੀ ਨਹੀਂ ਆਪ ਇਸ ਪ੍ਰਕਾਰ।
ਮਾਈ ਰੀ ਅਰਿਓ ਪ੍ਰੇਮ ਕੀ ਖੋਰ।
ਮਾਈ ਰੀ ਹੇ ਮਹਾਤਮਾ ਰੂਪ ਸਖੀ ਰੀ ਸੁਣੋ, ਅਸੀਂ ਪ੍ਰੇਮ ਦੀ ਖੋਰ ਨਾਲ ਖੱਡ ਵਿੱਚ, ਪ੍ਰੇਮ ਰੂਪੀ ਖੁੱਡ ਵਿੱਚ ਸਾਡਾ ਚਿੱਤ ਫਸ ਗਿਆ ਹੈ, ਤੁਰੀਆ ਪਦ ਵਿੱਚ ਸਥਿਤ ਹੋ ਗਏ ਹਾਂ। ਮਾਈ ਰੀ ਅਰਿਓ ਪ੍ਰੇਮ ਕੀ ਖੋਰ, ਖੋਰ ਨਾਲ ਖੁਮਾਰੀ ਦਾ ਵੀ ਹੈ। ਪ੍ਰੇਮ ਦੀ ਖੁਮਾਰੀ ਮਸਤੀ ਵਿੱਚ ਪ੍ਰੇਮ ਕਰਕੇ ਬ੍ਰਹਮ ਰੂਪੀ ਖੋੜ ਵਿੱਚ, ਖੱਖਾ ਇਹ ਖੋੜ ਮਨ ਆਵਾ, ਖੋੜੇ ਛਾਣ ਦਾ ਦਸਤਾਵਾ। ਇਉਂ ਪ੍ਰੇਮ ਦੀ ਖੁਮਾਰੀ ਵਿੱਚ ਸਾਡਾ ਚਿੱਤ ਅੜਿਓ ਅਟਕ ਗਿਆ ਹੈ, ਮਿਲ ਗਿਆ ਹੈ।
ਦਰਸ਼ਨ ਰੁਚਤ ਪਿਆਸ ਮਨ ਸੁੰਦਰ।
ਸੁੰਦਰ ਜੋ ਪਰਮੇਸ਼ਰ ਹੈ, ਉਹਦੇ ਦਰਸ਼ਨਾਂ ਦੀ ਪਿਆਸ ਸਾਡੇ ਮਨ ਵਿੱਚ ਲੱਗੀ ਹੋਈ ਹੈ।
ਸਕਤ ਨਾ ਕੋਈ ਤੋਰ।
ਐਸੀ ਪਿਆਸ ਹੈ ਕੋਈ ਤੋੜ ਨਹੀਂ ਸਕਦਾ। ਉਹ ਪ੍ਰੀਤੀ ਪਰਬਲ ਹੋ ਚੁੱਕੀ ਹੈ, ਵਾਹਿਗੁਰੂ ਦੇ ਦਰਸ਼ਨ ਕਰਕੇ ਹੀ ਰਹਾਂਗੇ ਹੁਣ। ਅਬ ਜੀ ਜਾਨ ਐਸੀ ਬਣ ਆਈ, ਬਿਨੋ ਮਿਲੋਂ ਗੋਪਾਲ ਨਿਸ਼ਾਨ ਬਜਾਈ।
ਰਹਾਉ ਪ੍ਰਾਨ ਮਾਨ ਪਤ ਪਿਤ ਸੁਤ ਬੰਧਪ।
ਅਸੀਂ ਤਾਂ ਮਹਾਰਾਜ ਸਾਹਿਬ ਨੂੰ ਆਪਦੇ ਪ੍ਰਾਣ ਵੀ, ਮਾਣ ਸਤਿਕਾਰ ਵੀ, ਮਨ ਵੀ ਅਤੇ ਪਦ ਇੱਜ਼ਤ ਵੀ, ਪਿਤਾ ਵੀ, ਪੁੱਤਰ ਵੀ, ਸੰਬੰਧੀ ਵੀ, ਸਭ ਮਹਾਰਾਜ ਨੂੰ ਹੀ ਸਮਝਿਆ ਹੈ।
ਹਰ ਸਰਬਸ ਧਨ ਮੋਰ।
ਧਨ ਆਦਿਕ ਵੀ, ਸਰਬੰਸ ਵੀ ਸਾਡਾ ਹਰੀ ਹੈ। ਪਰਮੇਸ਼ਰ ਤੋਂ ਬਿਨਾਂ ਅਸੀਂ ਹੋਰ ਕਿਸੇ ਨੂੰ ਕੁਛ ਨਹੀਂ ਸਮਝਿਆ। ਇਸੇ ਪ੍ਰਕਾਰ ਪ੍ਰਾਣ ਪਛਾਣਨਾ ਕੀਤਾ ਹੈ। ਮਾਣ ਮਨ ਦੇ ਅੰਦਰ ਪਤ ਪਤੀ ਰੂਪ ਜੋ ਸਾਰਿਆਂ ਦਾ ਪਰਮੇਸ਼ਰ ਹੈ, ਪਿਤਾ ਰੂਪ ਜੋ ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਅਤੇ ਬ੍ਰਹਮ ਗਿਆਨ ਰੂਪ ਪੁੱਤਰ ਦੇ ਦੇਣ ਵਾਲਾ, ਸਰਬਣ ਆਦਿਕ ਭਰਾਵਾਂ ਨੂੰ ਦੇਣ ਵਾਲਾ,
ਹਰ ਸਰਬਸ ਧਨ ਮੋਰ।
ਨਾਮ ਰੂਪੀ ਧਨ ਹਰੀ ਸਰਬੰਸ ਰੂਪ ਸਾਡਾ ਹੈ।
ਧ੍ਰਿਗ ਸਰੀਰ ਆਸਤ ਬਿਸ਼ਟਾ ਕਿਰਮ।
ਤਰਕਾਰ ਹੈ ਸਰੀਰ ਜਿਹਦੇ 'ਚ ਅਸਤ ਹੱਡ ਹਨਗੇ, ਮੈਲ ਹੈ ਤੇ ਮੈਲ ਦੇ ਕੀੜੇ ਹਨ।
ਬਿਨ ਹਰ ਜਾਣਤ ਹੋਰ।
ਜਿਹੜਾ ਹਰੀ ਤੋਂ ਬਗੈਰ ਹੋਰ ਕੁਝ ਸਮਝਦਾ ਹੈ, ਉਹ ਮੈਲਿਆਂ ਦਾ ਕੀੜਾ ਹੈ ਅਤੇ ਹੱਡ ਤੇ ਇਹਦੇ ਅੰਦਰ ਹੋਰ ਭੈੜੀਆਂ ਚੀਜ਼ਾਂ ਹੀ ਹੋਰ ਕੀ ਹੈ।
ਭਇਓ ਕਿਰਪਾਲ ਦੀਨ ਦੁਖ ਭੰਜਨ,
ਜਿਨ੍ਹਾਂ ਗਰੀਬਾਂ ਦੇ ਤੇ ਦੁੱਖਾਂ ਨੂੰ ਮੇਟਣ ਵਾਲਾ ਵਾਹਿਗੁਰੂ ਕਿਰਪਾਲੂ ਹੋਇਆ ਹੈ।
ਪਰਾ ਪੂਰਬਲਾ ਜੋਰ।
ਪਰਾ ਉਤਕ੍ਰਿਸ਼ਟ ਪੂਰਬਲੇ ਜਨਮਾਂ ਦਾ ਨਿਸ਼ਕਾਮ ਕਰਮਾਂ ਦਾ ਜ਼ੋਰ ਬਲ ਕਰਕੇ ਪਰਮੇਸ਼ਰ ਨਾਲ ਜੋੜ ਹੋ ਗਿਆ, ਜ਼ੋਰ ਗਿਆਨ ਹੋ ਗਿਆ ਉਹਨਾਂ ਨੂੰ।
ਨਾਨਕ ਸਰਣ ਕਿਰਪਾ ਨਿਧ ਸਾਗਰ,
ਸਤਿਗੁਰੂ ਜੀ ਕਹਿੰਦੇ ਕਿਰਪਾ ਦਾ ਸਮੁੰਦਰ ਜੋ ਪਰਮੇਸ਼ਰ ਹੈ ਅਤੇ ਸਾਰੇ ਸੰਸਾਰ ਦੇ ਸਮੁੰਦਰ, ਸੰਸਾਰ ਸਮੁੰਦਰ ਅੰਦਰ ਕਿਰਪਾ ਦਾ ਸਾਗਰ ਹੈ ਜੋ,
ਬਿਨਸਿਓ ਆਨ ਨਿਹੋਰ।
ਉਸੇ ਨੂੰ ਅਸੀਂ ਹੁਣ ਪੂਜਦੇ ਹਾਂ। ਅਤੇ ਬਿਨਸਿਓ ਆਨ ਨਿਹੋਰ, ਹੋਰ ਜਿਹੜਾ ਕਿਸੇ ਨੂੰ ਨਿਹੋਰ ਮਨਾਉਣਾ ਸੀ ਇਹ ਨਾਸ ਹੋ ਗਿਆ ਹੈ। ਸੰਸ ਕਿਰਪਾ ਦਾ ਸਮੁੰਦਰ ਜੋ ਹੈ ਸੰਸਾਰ ਸਾਗਰ ਦੇ ਅੰਦਰ, ਸਾਗਰ ਨਾਮ ਜਲ ਦਾ ਹੈ, ਕਿਰਪਾ ਦੇ ਨਾਲ ਸਮੁੰਦਰ ਜਿਸ ਵਿੱਚ ਜਿਸ ਦਾ ਨਾਮ ਹੀ ਜਲ ਹੈ, ਐਸਾ ਸਾਗਰ ਹੈ। ਅਤੇ ਸਾਗਰ ਸੰਸਾਰ ਦੇ ਅੰਦਰ ਕਿਰਪਾ ਦਾ ਸਮੁੰਦਰ ਜੋ ਹੈ ਉਸ ਦੀ ਸ਼ਰਨ ਹਾਂ। ਬਿਨਸਿਓ
ਬਿਨਸਿਓ ਆਨ ਨਿਹੋਰ।
ਆਨ ਹੋਰ ਕਿਸੇ ਦਾ ਜਿਹੜਾ ਨਿਹੋਰ ਮਨਾਉਣਾ, ਆਸਾਨ ਬੰਦ ਹੋਣਾ, ਇਹ ਨਾਸ ਹੋ ਗਿਆ ਹੈ।
ਸਾਰਗ ਮਹੱਲਾ ਪੰਜਵਾ। ਨੀਕੀ RAM ਕੀ ਧੁਨ ਸੋਏ।
ਹੇ ਭਾਈ, ਰਾਮ ਪਰਮੇਸ਼ਰ ਦੇ ਨਾਮ ਦੀ ਜਿਹੜੀ ਧੁਨੀ ਉਚਾਰਨ ਕਰਨਾ ਨਾ ਸੁੰਦਰ ਸੋਭਾ ਵਾਲੀ, ਇਹ ਬੜੀ ਨੀਕੀ ਅੱਛੀ ਹੈ।
ਚਰਨ ਕਮਲ ਆਨੁ ਚਰਨ ਕਮਲ ਅਨੂਪ ਸੁਆਮੀ,
ਸੁਆਮੀ ਦੇ ਚਰਨ ਜੋ ਕਵਲਵਤ ਪ੍ਰਕਾਸ਼ਮੈ ਉਪਮਾ ਤੋਂ ਰਹਿਤ ਹਨ,
ਜਪਤ ਸਾਧੂ ਹੋਏ।
ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਉਹ ਸਾਧੂ ਸ੍ਰੇਸ਼ਟ ਹੋ ਜਾਂਦੇ ਹਨ।
ਰਹਾਉ। ਚਿਤਵਤਾ ਗੋਪਾਲ ਦਰਸ਼ਨ,
ਜੋ ਮਹਾਰਾਜ ਪ੍ਰਿਥਵੀ ਦੇ ਪਾਲਕ ਦੇ ਦਰਸ਼ਨਾਂ ਨੂੰ ਚਿਤਵਦਾ ਰਹਿੰਦਾ ਹੈ ਪੁਰਖ, ਕਲਮਲਾ
ਕਲਮਲਾ ਕੱਢ ਧੋਏ।
ਉਹਨਾਂ ਦੇ ਕਲਮਲ ਪਾਪ ਰੂਪੀ ਮੈਲ ਨੂੰ ਮਹਾਰਾਜ ਸਾਹਿਬ ਨਾਮ ਦਾ ਸਾਬਣ ਲਾ ਕੇ, ਪ੍ਰੇਮ ਦਾ ਜਲ ਪਾ ਕੇ, ਜੁਗਤੀ ਰੂਪ ਮੁੱਕੀਆਂ ਦੇ ਨਾਲ ਅਤੇ ਸਾਧ ਸੰਗਤ ਰੂਪੀ ਘਾਟ ਦੇ ਉੱਤੇ, ਨਿਸ਼ਚੈ ਰੂਪੀ ਪਰੜੇ ਦੇ ਉੱਤੇ ਧੋ ਧੋ ਕੇ ਕੱਢ ਦਿੱਤੀ ਹੈ ਪਾਪਾਂ ਦੀ ਮੈਲ।
ਜਨਮ ਮਰਨ ਵਿਕਾਰ ਅੰਕੁਰ,
ਜਿਹੜੇ ਜੰਮਣ ਮਰਨ ਦੇ ਪੈਦਾ ਕਰਨ ਵਾਲੇ ਵਿਕਾਰ ਸੀ ਨਾ, ਅੰਕੂਰ ਅੰਦਰ ਸੰਸਕਾਰ,
ਹਰ ਕਾਟ ਛਾਡੇ ਖੋਏ।
ਉਹ ਪਰਮੇਸ਼ਰ ਹਰੀ ਨੇ ਕੱਟ ਦਿੱਤੇ ਹੈ, ਕੱਢ ਕੱਢ ਛੱਡੇ ਹੈ, ਕੱਟ ਦਿੱਤੇ ਹੈ। ਅਤੇ ਛਾਡੇ ਖੋਏ, ਖੋਏ ਜਿਹੜੀ ਭੈੜੀ ਆਦਤ ਸੀ ਵਿਕਾਰਾਂ ਦੀ, ਉਹ ਵੀ ਛੱਡ ਦਿੱਤੀ ਹੈ। ਜਿਸ ਖੋ ਆਦਤ ਕਰਕੇ ਜੀਵ ਦੇ ਜੀਵਨ ਖੋਇਆ ਜਾਂਦਾ ਸੀ, ਉਹ ਵੀ ਕੱਢ ਛੱਡ ਦਿੱਤੀ ਹੈ ਤੇ ਵਿਕਾਰ ਵੀ ਕੱਟ ਦਿੱਤੇ ਆ ਮਹਾਰਾਜ ਨੇ।
ਪਰਾ ਪੂਰਬ ਜਿਸਹਿ ਲਿਖਿਆ,
ਪਰਾ ਉਤਕ੍ਰਿਸ਼ਟ ਪੂਰਬਲੇ ਜਨਮਾਂ ਦਾ ਜਿਸ ਦੇ ਲੇਖ ਲਿਖਿਆ ਹੋਇਆ ਹੈ, ਕੋਈ ਕੋਈ ਬਿਰਲਾ ਗੁਰਮੁਖ ਗੁਰੂ ਸਾਹਿਬ ਦੀ ਸੰਗਤ ਪਾਉਂਦਾ ਹੈ।
ਬਿਰਲਾ ਪਾਏ ਕੋਏ। ਰਮਣ ਗੁਲ ਗੁਣ ਗੋਪਾਲ ਕਰਤੇ,
ਜਿਹੜੇ ਉਚਾਰਨ ਕਰਨੇ ਆ ਗੋਪਾਲ ਪਰਮੇਸ਼ਰ ਕਰਤਾ ਪੁਰਖ ਦੇ ਗੁਣ,
ਨਾਨਕਾ ਸੱਚ ਜੋਏ।
ਉਹ ਸੱਚ ਸਰੂਪ ਨੂੰ ਜੋ ਦੇਖ ਲੈਂਦਾ, ਗੁਰੂ ਸਾਹਿਬ ਜੀ ਕਹਿੰਦੇ ਹਨ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਮਤ ਸਾਰ,
ਹੇ ਭਾਈ, ਪਰਮੇਸ਼ਰ ਦੇ ਨਾਮ ਦੀ ਜਿਹੜੀ ਮੱਤ ਸਿੱਖਿਆ ਇਹੋ ਹੀ ਸ੍ਰੇਸ਼ਟ ਹੈ।
ਹਰ ਵਿਸਾਰ ਜੋ ਆਨ ਰਾਚਹਿ,
ਜੋ ਸੱਚੇ ਪਾਤਸ਼ਾਹ ਨੂੰ ਵਿਸਾਰ ਕੇ ਹੋਰਨਾਂ ਪਾਸਿਆਂ ਦੁਆਰ 'ਚ ਰੱਜ ਜਾਂਦੇ ਆ,
ਮਿਥਨ ਸਭ ਵਿਸਥਾਰ।
ਉਹਨਾਂ ਦਾ ਸਾਰਾ ਵਿਸਾਰ ਜਿੰਨੀ ਫਲਾਵਟ ਆ ਮਿਥਨ ਅਣਹੋਈ ਹੈ।
ਰਹਾਉ ਸਾਧ ਸੰਗਮ ਭਜ ਸੁਆਮੀ,
ਮਹਾਤਮਾ ਦੀ ਸੰਗਮ ਇਕੱਤਰਤਾ 'ਚ ਮਿਲ ਕਰਕੇ ਸੁਆਮੀ ਅਕਾਲ ਪੁਰਖ ਦਾ ਭਜਨ ਕਰੋ।
ਪਾਪ ਹੋਵਤ ਖਾਰ।
ਇਸ ਪ੍ਰਕਾਰ ਪਾਪ ਜਿਹੜੇ ਖਾਰ ਛਾਰ ਹੋ ਜਾਂਦੇ ਐ, ਸੁਆਹ ਹੋ ਜਾਂਦੇ ਆ ਪਾਪ। ਹੇ ਜੀ, ਪਾਪਾਂ ਵਿੱਚ ਤਾਂ ਖਾਰ ਖਰ ਜਾਈਦਾ ਜੀਵਨ ਜਿਹੜਾ ਹੈ, ਪਾਪਾਂ ਕਰਕੇ ਖਰ ਜਾਂਦਾ ਹੈ ਜੀਵਨ। ਪਾਪ ਜਿਹੜੇ ਹੈ ਖਰਦੇ ਤਾਂ ਹੈ, ਅੰਦਰੋਂ ਮਿਟਦੇ ਤਾਂ ਹੈ, ਜੇ Simran ਕਰੀਏ ਮਾਲਕ ਦਾ ਸੰਗਤ ਦੇ ਇਕੱਤਰਤਾ 'ਚ ਮਿਲ ਕੇ।
ਚਰਨਾਰ ਬਿੰਦ ਵਸਾਏ ਹਿਰਦੈ,
ਹੇ ਭਾਈ, ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨੂੰ ਹਿਰਦੇ ਸਥਾਨ ਦੇ ਵਿੱਚ ਵਸਾਉਣਾ ਕਰ,
ਬਹੁਰ ਜਨਮ ਨਾ ਮਾਰ।
ਫੇਰ ਤੈਨੂੰ ਜਨਮ ਨਹੀਂ ਹੋਵੇਗਾ, ਨਾ ਮਾਰ ਕਾਲ ਮਾਰ ਸਕੇਗਾ।
ਕਰ ਅਨੁਗ੍ਰਹ ਰਾਖ ਲੀਨੇ,
ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਰੱਖ ਲਿਆ ਹੈ,
ਏਕ ਨਾਮ ਆਧਾਰ।
ਜਿਨ੍ਹਾਂ ਨੂੰ ਇੱਕ ਮਹਾਰਾਜ ਨਾਮ ਦਾ ਆਸਰਾ ਬਖਸ਼ਿਆ ਹੈ।
ਦਿਨ ਰੈਨ ਸਿਮਰਤ ਸਦਾ ਨਾਨਕ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜੋ ਰਾਤ ਦਿਨੇ ਸਦਾ ਮਹਾਰਾਜ ਭਜਨ ਕਰਦੇ, Simran ਕਰਦੇ ਆ,
ਮੁਖ ਊਜਲ ਦਰਬਾਰ।
ਉਹਨਾਂ ਦਾ ਸਾਧ ਸੰਗਤ ਰੂਪੀ ਦਰਬਾਰ 'ਚ ਵੀ ਉਜਲਾ ਮੁੱਖ ਹੈ, ਦਰਬਾਰ ਸੰਸਾਰ 'ਚ ਵੀ ਉਜਲਾ ਮੁੱਖ ਹੈ, ਦਰਬਾਰ ਸੱਚਖੰਡ 'ਚ ਵੀ ਉਜਲਾ ਮੁੱਖ ਹੈ।
ਸਾਰਗ ਮਹੱਲਾ ਪੰਜਵਾ। ਮਾਨੀ ਤੂੰ RAM ਕੈ ਦਰ ਮਾਨੀ,
ਹੇ ਜੀਵ, ਤੇਰੀ ਜਿਹੜੀ ਬਿਰਤੀ ਹੈ, ਜਿਹੜੀ ਪਰਮੇਸ਼ਰ ਦੇ ਨਾਮ ਦੇ ਮੰਨਣ ਵਾਲੀ ਬਣੀ ਹੋਈ ਹੈ, ਉਹ ਰਾਮ ਦੇ ਦਰ 'ਚ ਵੀ ਮਾਨ ਨੀਕ ਬਣ ਗਈ ਹੈ, ਉਹ ਪੂਜਨੀਕ ਮੰਨੀ ਗਈ ਹੈ। ਹੇ ਭਾਈ, ਜੇ ਤੈਂ ਗੁਰੂ ਸਾਹਿਬ ਦੀ ਦੱਸੀ ਹੋਈ ਸਿੱਖਿਆ ਮੰਨੀ ਹੈ, ਦਿਲ 'ਚ ਮੰਨਣ ਕੀਤੀ ਹੈ, ਤਾਂ ਤੂੰ ਰਾਮ ਦੇ ਦਰ 'ਚ ਤੇਰੀ ਸੋਭਾ ਵੀ ਨਾਲ ਮੰਨੀ ਗਈ ਹੈ।
ਸਾਧ ਸੰਗ ਮਿਲ ਹਰ ਗੁਣ ਗਾਏ।
ਜਿਨ੍ਹਾਂ ਜਿਨ੍ਹਾਂ ਨੂੰ ਸਾਧ ਸੰਗਤ 'ਚ ਮਿਲ ਕੇ ਅਕਾਲ ਪੁਰਖ ਦੇ ਹਰੀ ਦੇ ਗੁਣ ਗਾਏ ਹਨ,
ਬਿਨਸੀ ਸਭ ਅਭਿਮਾਨੀ।
ਉਹਨਾਂ ਦੇ ਅੰਦਰੋਂ ਮਾਨ ਵਾਲੀ ਜਿਹੜੀ ਕਿਰਿਆ ਸੀ ਨਾ, ਹੰਕਾਰ ਵਾਲੀ, ਸਭ ਮਿਟ ਗਈ।
ਰਹਾਉ। ਧਾਰ ਅਨੁਗ੍ਰਹ ਆਪਣੀ ਕਰ ਲੀਨੀ।
ਕਿਰਪਾ ਦ੍ਰਿਸ਼ਟੀ ਧਾਰ ਕੇ ਉਹਨਾਂ ਰੂਹਾਂ ਦੇ ਤਾਈਂ ਆਪਣੀ ਕਰ ਲਿਆ ਮਹਾਰਾਜ ਨੇ।
ਗੁਰਮੁਖ ਪੂਰ ਗਿਆਨੀ।
ਉਹ ਗੁਰਮੁਖਾਂ ਦਾ ਪੂਰਨ ਗਿਆਨ ਹੈ, ਬ੍ਰਹਮ ਗਿਆਨ ਹੈ ਇਹ।
ਸਰਬ ਸੂਖ ਆਨੰਦ ਘਨੇਰੇ।
ਉਹਨਾਂ ਨੂੰ ਸਾਰੇ ਇਸ ਲੋਕ ਦੇ ਵੀ ਸੁੱਖ ਬਖਸ਼ੇ, ਘਣੇ ਨੰਦ ਬਕੁੰਠ ਦੀਆਂ ਮੁਕਤੀਆਂ ਦੇ ਵੀ ਉਹਨਾਂ ਨੂੰ ਦਿੱਤੇ ਹਨ।
ਠਾਕੁਰ
ਸਾਰਿਆਂ 'ਚ ਸੁੱਖ ਰੂਪ ਜੋ ਬ੍ਰਹਮ ਹੈ, ਉਹਦੇ ਘਣੇ ਆਨੰਦ ਨੂੰ ਉਹਨਾਂ ਨੂੰ ਪਾਇਆ ਹੈ।
ਠਾਕੁਰ ਦਰਸ ਧਿਆਨੀ।
ਠਾਕੁਰ ਦੇ ਦਰਸ਼ਨ ਦੇ ਜਿਹੜੇ ਧਿਆਨ ਜੁੜੇ ਹੋਏ ਹਨ।
ਨਿਕਟ ਵਰਤਨ ਸਾ ਸਦਾ ਸੁਹਾਗਨ।
ਜਿਹੜੀ ਪਾਤਸ਼ਾਹ ਦੇ ਕੋਲੇ ਜਿਵੇਂ ਰਾਣੀ ਸੇਵਾ 'ਚ ਵਰਤੀ ਰਹੇ, ਉਹ ਸਦਾ ਸੁਹਾਗ ਵਾਲੀ ਹੁੰਦੀ ਹੈ। ਇਸੇ ਪ੍ਰਕਾਰ ਜੋ ਮਹਾਰਾਜ ਦੇ ਨਿਕਟਵਰਤੀ ਬ੍ਰਹਮਾਕਾਰ ਬਿਰਤੀ ਕਰਕੇ ਹੈ ਪੁਰਖੋ, ਉਹ ਸਦਾ ਬ੍ਰਹਮ ਗਿਆਨ ਦੇ ਸੁਹਾਗ ਆਨੰਦ ਦੇ ਸਮੇਤ ਹਨ।
ਦਹਿ ਦਿਸ ਸਾਈ ਜਾਨੀ।
ਦਸੋ ਦਸਾ ਜੋ ਮਹਾਂਪੁਰਖ ਪੂਜਨੀਕ ਜਾਣੇ ਗਏ ਹਨ।
ਪ੍ਰੈ ਰੰਗ ਰੰਗ ਰਤੀ ਨਾਰਾਇਣ।
ਜਿਹੜਾ ਪਿਆਰਾ ਸਾਰਿਆਂ ਰੰਗਾਂ 'ਚ ਰੰਗਿਆ ਹੋਇਆ ਹੈ, ਉਹ ਨਰਾਇਣ ਪ੍ਰੇਮ ਦੇ ਰੰਗ ਪ੍ਰੇਮ ਜਿਨ੍ਹਾਂ ਦੀ ਬਿਰਤੀ ਰੱਤੀ ਰੰਗੀ ਗਈ ਹੈ।
ਨਾਨਕ ਤਿਸ ਕੁਰਬਾਨੀ।
ਸਤਿਗੁਰੂ ਸਾਹਿਬ ਜੀ ਕਹਿੰਦੇ, ਪਿਆਰੇ ਰੰਗ ਜਿਨ੍ਹਾਂ ਦੀ ਰਸਨਾ ਤੇ ਵੀ ਹੈ ਅਤੇ ਮਨ 'ਚ ਵੀ ਹੈ ਅਤੇ ਨਾਰਾਇਣ ਦੇ ਪ੍ਰੇਮ ਵਿੱਚ ਸਰੀਰ ਕਰਕੇ ਵੀ ਇਹ ਰੰਗੀ ਹੋਈ ਹੈ, ਉਸ ਤੋਂ ਗੁਰੂ ਸਾਹਿਬ ਜੀ ਕਹਿੰਦੇ ਨੇ ਕੁਰਬਾਨ ਜਾਣੇ ਹਾਂ।
ਸਾਰਗ ਮਹੱਲਾ ਪੰਜਵਾ। ਤੋਇ ਚਰਨ ਆਸਰੋ ਈਸ।
ਹੇ ਈਸ਼ਰ ਬ੍ਰਹਮ, ਆਪਦੇ ਚਰਨਾਂ ਕਮਲਾਂ ਦਾ ਹੀ ਆਸਰਾ ਹੈ। ਤੋਏ ਐੜਾ ਨਾਲ ਹੀ ਲਾਉਣਾ ਤੋਏ। ਹਾਂਜੀ,
ਤੁਮਹਿ ਪਛਾਨੂ ਤੋਇ ਚਰਨ ਆਸਰੋ ਈਸ।
ਤੁਹਾਡੇ ਚਰਨਾਂ ਦਾ ਆਸਰਾ ਹੈ ਪਰਮੇਸ਼ਰ।
ਤੁਮਹਿ ਪਛਾਨੂ ਸਾਖ ਤੁਮਹਿ ਸੰਗ।
ਹੇ ਮਹਾਰਾਜ, ਤੁਸੀਂ ਪਛਾਣ ਸਿਆਣ ਗਿਆਨ ਸੰਗਤ ਵਿੱਚੋਂ ਤੁਹਾਡੀ ਸਿਆਣ ਗਿਆਨ ਪ੍ਰਾਪਤ ਹੋਈ ਹੈ। ਤੁਸੀਂ ਜੱਗ ਦੇ ਵਿੱਚ ਸਾਕ ਨਾਤਾ ਹੋ ਸਾਡਾ,
ਰਾਖਨ ਹਾਰ ਤੁਮੈ ਜਗਦੀਸ਼।
ਤੇ ਅੰਤ ਦੇ ਵੇਲੇ ਵੀ ਰੱਖਿਆ ਕਰਨ ਵਾਲੇ ਤੁਸੀਂ ਹੋਏ ਜਗਤੀਸ਼ਰ ਪਰਮੇਸ਼ਰ, ਹੋਰ ਕੋਈ ਨਹੀਂ ਹੈ।
ਰਹਾਉ।
ਤੁਹਾਨੂੰ ਹੀ ਪਛਾਣਿਆ ਆਪਦੇ ਸਾਕ, ਆਪਦੀ ਸੱਤਾ ਤੋਂ ਬਿਨਾਂ ਸਾਕ ਵੀ ਕੋਈ ਕਿਸੇ ਦਾ ਕੌਣ ਹੈ? ਸੋ ਤੁਸੀਂ ਮਹਾਰਾਜ ਸੰਗੀਓ ਲੋਕ ਪਰਲੋਕ ਦੇ ਰੱਖਿਆ ਕਰਨ ਵਾਲੇ ਜਗਤੀਸ਼ਰ ਆਪ ਹੀ ਹੋ।
ਰਹਾਉ। ਤੂੰ ਹਮਰੋ ਹਮ ਤੁਮਰੇ ਕਹੀਐ।
ਤੂੰ ਮਹਾਰਾਜ ਸਾਡਾ ਮਾਲਕ, ਅਸੀਂ ਤੇਰੇ ਸੇਵਕ ਕਹੀਦੇ ਹਾਂ।
ਇਤ ਉਤ ਤੁਮ ਹੀ ਰਾਖੇ।
ਇਸ ਲੋਕ ਪਰਲੋਕ ਚ ਆਪ ਹੀ ਸੱਚੇ ਪਾਤਸ਼ਾਹ ਰੱਖਿਆ ਕਰਨ ਵਾਲੇ ਹੋ।
ਤੂੰ ਬੇਅੰਤ ਅਪਰੰਪਰ ਸੁਆਮੀ।
ਤੂੰ ਅੰਤ ਤੋਂ ਰਹਿਤ ਪ੍ਰਕਿਰਤੀ ਤੋਂ ਪਰੇ ਹੈ ਮਾਲਕਾ।
ਗੁਰ ਕਿਰਪਾ ਕੋਈ ਲਾਖੈ।
ਸਤਿਗੁਰਾਂ ਦੀ ਕਿਰਪਾ ਕਰਕੇ ਕੋਈ ਕੋਈ ਗੁਰਮੁਖ ਇਸ ਗੱਲ ਨੂੰ ਜਾਣਦੇ ਲਖਦੇ ਹਨ।
ਬਿਨ ਬਕਨੇ ਬਿਨ ਕਹਿਨ ਕਹਾਵਨ।
ਬਿਨ ਬਕਨੇ ਬਿਨ ਬਿਨਾਂ ਕਹਿਣ ਕਹਾਉਣ ਤੋਂ ਜੋ ਪਰਮੇਸ਼ਵਰ ਹੈ, ਇੰਦਰੀਆਂ ਆਦਿਕਾਂ ਤੋਂ ਰਹਿਤ ਹੈ, ਨਿਰੰਕਾਰ।
ਅੰਤਰਜਾਮੀ ਜਾਣੈ।
ਅੰਤਰਜਾਮੀ ਬਿਨਾਂ ਬਕੇ ਤੋਂ, ਬੋਲੇ ਤੋਂ ਬਿਨਾਂ ਮਹਾਰਾਜ ਜਾਣਦੇ ਹੈ। ਅਨਬੋਲਤ ਹੀ ਜਾਣੋ ਹਾਲ ਬਿਨ ਬਕਨੇ, ਜੋ ਬਿਨਾਂ ਬੋਲਣ ਤੋਂ ਹੈ, ਅੰਤਰਜਾਮੀ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਆਪ ਕਹੇ ਕਹਿਣਾ ਤੇ ਕਿਸੇ ਤੋਂ ਕਹਾਉਣਾ, ਇਸ ਗੱਲ ਤੋਂ ਬਗੈਰ ਹੀ ਅੰਤਰਜਾਮੀ ਜਾਣ ਰਿਹਾ ਹੈ।
ਜਾ ਕਉ ਮੀਲ ਲਈ ਪ੍ਰਭ ਨਾਨਕ।
ਬਿਨ ਬਕਨੇ ਜੋ ਗੁੰਗੇ ਆਦਿਕ ਹੈ, ਉਹਨਾਂ ਦੀ ਵੀ ਅੰਦਰਲੀ ਨੂੰ ਜਾਣਦਾ ਹੈ, ਅਤੇ ਬਿਨ ਬਕਨੇ ਜੋ ਮੋਨੀ ਹੈ, ਉਹਨਾਂ ਦੀ ਵੀ ਅੰਦਰਲੀ ਹਾਲਤ ਨੂੰ ਜਾਣਦਾ ਹੈ। ਜਿਹੜੇ ਆਪ ਕਹਿੰਦੇ ਉਹਨਾਂ ਨੂੰ ਵੀ ਜਾਣਦਾ, ਜਿਹੜੇ ਕਿਸੇ ਤੋਂ ਪ੍ਰੇਰ ਕੇ ਕਹਾਉਂਦੇ ਉਹਨਾਂ ਨੂੰ ਵੀ ਜਾਣਦਾ। ਅੰਤਰਜਾਮੀ ਸਭ ਦੀ ਜਾਣਦਾ ਹੈ।
ਜਾ ਕਉ ਮੀਲ ਲਈ ਪ੍ਰਭ ਨਾਨਕ।
ਜਿਨ੍ਹਾਂ ਦੇ ਤਾਈਂ ਪ੍ਰਭੂ ਅਕਾਲ ਪੁਰਖ ਗੁਰੂ ਸਾਹਿਬ ਜੀ ਕਹਿੰਦੇ ਮੇਲ ਲੈਂਦਾ ਹੈ,
ਸੇ ਜਨ ਦਰਗਹਿ ਮਾਨੇ।
ਉਹ ਦਰਗਾਹ ਵਿੱਚ ਮਹਾਰਾਜ ਨੇ ਮਾਨਨੀਕ ਮੰਨ ਲਏ ਹਨ, ਪੂਜਨੀਕ ਮੰਨੇ ਗਏ ਹਨ।